ਭਾਈ ਅੰਮ੍ਰਿਤਪਾਲ ਸਿੰਘ ਜੀ, ਜਿਨ੍ਹਾਂ ਦੇ ਉੱਪਰ NSA ਲੱਗੀ ਹੈ, ਨੈਸ਼ਨਲ ਸਿਕਿਉਰਿਟੀ ਐਕਟ, ਤੇ ਇੱਥੋਂ ਕਰੀਬ 2000 ਕਿਲੋਮੀਟਰ ਦੇ ਲਾਗੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ। ਤੇ ਇਹ ਜਿਹੜਾ ਮਾਹੌਲ ਹੈ, ਮੈਂ ਕਈ ਵਾਰੀ ਰਸਤੇ ਦੇ ਵਿੱਚ ਨਾ ਸਰਦਾਰ ਹਰਪਾਲ ਸਿੰਘ ਬਲੇਰ ਤੇ ਹਰਪਾਲ ਸਿੰਘ ਮੱਖੂ ਦੇ ਨਾਲ ਗੱਲਾਂ ਕਰਦਾ ਆ ਰਿਹਾ ਸਾਂ। ਮੈਂ ਕਿਹਾ 89 ਵਾਲਾ ਮਾਹੌਲ, 1999 ਵਾਲਾ, ਬੋਲੋ ਭਾਈ ਸੁਣਿਆ, 1999 ਵਾਲਾ ਮਾਹੌਲ ਪੰਜਾਬ ਦੇ ਵਿੱਚ ਦੁਬਾਰਾ ਬਣਿਆ। 1999 ਦੇ ਵਿੱਚ ਇਹ ਮਾਹੌਲ ਬਣਿਆ ਸੀ ਜਦੋਂ ਸਾਡੇ ਕੁਝ ਸਿੱਖ ਜੇਲ੍ਹ ਦੇ ਵਿੱਚ ਸਨ ਤੇ ਸੰਗਤਾਂ ਨੇ ਆਪਣੇ ਆਪ, ਔਰ ਖਡੂਰ ਸਾਹਿਬ ਹਲਕੇ ਵਾਲਿਓ, ਮੈਂ ਤੁਹਾਨੂੰ ਬੇਨਤੀ ਕਰਾਂ, ਤੁਸੀਂ ਦੁਬਾਰਾ ਇਤਿਹਾਸ ਸਿਰਜਣ ਜਾ ਰਹੇ ਹੋ। ਇੱਕ ਵਾਰੀ ਤੁਸੀਂ ਇਤਿਹਾਸ ਸਿਰਜ ਦਿੱਤਾ 99 ਦੇ ਵਿੱਚ, ਇੱਕ ਵਾਰੀ ਤੁਸੀਂ ਦੁਬਾਰਾ ਪਲਟਾ ਦੇਣ ਜਾ ਰਹੇ ਹੋ ਤੇ ਦਿੱਲੀ ਨੂੰ ਇਹ ਦੱਸਣ ਦੇ ਲਈ ਜਾ ਰਹੇ ਹੋ ਵੀ ਇਹ ਜਿਹੜੀ ਲੜਾਈ ਹੈ ਦਿੱਲੀ ਵਰਸਸ ਪੰਜਾਬ ਹੋ ਗਈ ਹੈ, ਵੀ ਜੇ ਜਿੰਨਾ ਤੁਸੀਂ ਸਾਨੂੰ ਪਿੱਛੇ ਲਾਓਗੇ ਨਾ ਤੇ ਅਸੀਂ ਉਹ ਲੋਕ ਆ ਉਹਨਾਂ ਉੱਭਰ ਕੇ ਸਾਹਮਣੇ ਆ ਜਾਵਾਂਗੇ। ਪਾਣੀ ਸ਼ਾਂਤ ਹੋਵੇ ਨਾ ਤੇ ਪਾਣੀ ਦੇ ਵਿੱਚੋਂ ਆਪਣਾ ਚਿਹਰਾ ਦਿਸਦਾ ਹੈ, ਤੇ ਜੇ ਪਾਣੀ ਵਿੱਚ ਲਹਿਰਾਂ ਪੈਂਦੀ ਹੈ ਹੁਣ ਨਜ਼ਰ ਹੀ ਕੁਝ ਨਹੀਂ ਪੈਂਦਾ। ਤੇ ਮੈਂ ਤਾਂ ਕਰਕੇ ਕਹਿਣਾ ਵੀ ਮੈਂ ਤੁਹਾਨੂੰ ਕੁਝ ਦੱਸਾਂ, ਕੁਝ ਨਵਾਂ। ਇਹ ਤਾਂ ਸਾਰਿਆਂ ਨੂੰ ਪਤਾ ਵੀ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪਾ ਕੇ ਜਿਤਾਉਣਾ, ਪਰ ਕਿਉਂ ਜਿਤਾਉਣਾ? ਸਵਾਲ ਤੇ ਇੱਥੇ ਆ ਨਾ, ਕਿਉਂ ਤੇ। ਜੇ ਤੁਹਾਨੂੰ ਕਿਉਂ ਦਾ ਪਤਾ ਲੱਗ ਗਿਆ ਨਾ ਤੇ ਤੁਹਾਡੇ ਅਗਲੇ ਭਾਵੇਂ ਕੈਂਡੀਡੇਟ ਦੀ ਲਾਈਨ ਹੋਵੇ, ਤੁਸੀਂ ਅੰਮ੍ਰਿਤਪਾਲ ਸਿੰਘ ਵਾਲਾ ਬਟਨ ਦੱਬੋਗੇ। ਪਰ ਜੇ ਕਿਉਂ ਦਾ ਨਾ ਪਤਾ ਲੱਗਾ ਤੇ ਫਿਰ ਇੱਕ ਰੌਲਾ ਰੱਪੇ ਜਿਹਦੇ ਵਿੱਚ ਕੰਮ ਚੱਲੇਗਾ, ਆਪਾਂ ਉਹ ਕੰਮ ਨਹੀਂ ਕਰਨਾ। ਹੁਣ ਬੜੇ ਧਿਆਨ ਨਾਲ ਸੁਣਿਆ ਜੇ, 89 ਦੇ ਦੌਰਾਨ ਖਡੂਰ ਸਾਹਿਬ ਹਲਕਾ ਆਹੀ ਹੈ ਨਾ, ਇਸੇ ਹਲਕੇ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਸੀ ਜੇਲ੍ਹ ਦੇ ਵਿੱਚ, ਬੋਲੋ ਬਈ, ਸਰਦਾਰ ਸਿਮਰਨਜੀਤ ਸਿੰਘ ਮਾਨ ਸੀ ਜੇਲ੍ਹ ਦੇ ਵਿੱਚ, ਤੇ ਇਸੇ ਹਲਕੇ ਨੇ ਉਸ ਸਮੇਂ ਜੇਲ੍ਹ ਵਿੱਚ ਬੈਠਿਆਂ ਨੂੰ, ਕੈਂਡੀਡੇਟ ਜੇਲ੍ਹ ਦੇ ਵਿੱਚ ਹੈ ਤੇ ਲੋਕ ਆਪੋ ਤਾਪੀ ਹੋ ਗਏ। ਹੁਣ ਤੇ ਮੈਂ ਬੋਲਦਾ ਪਿਆ ਮੈਂ, ਅੱਗੇ ਕੈਮਰੇ ਲੱਗੇ ਨੇ, ਅੱਗੇ ਮੋਬਾਈਲ ਨੇ, ਹੇਠੋਂ ਵੀ ਸੰਗਤ ਬੈਠੀ ਨੋਟ ਕਰਦੀ ਪਈ ਹੈ ਤੇ ਆਪਾਂ ਮੈਸੇਜ ਅੱਗੇ ਦੇ ਰਹੇ ਹਾਂ। 99 ਵਿੱਚ ਇਹ ਚੀਜ਼ਾਂ ਤੇ ਨਹੀਂ ਸੀ, ਹੁਣ ਸਾਡੇ ਕੋਲ ਸੋਸ਼ਲ ਮੀਡੀਆ ਹੈ। ਖਡੂਰ ਸਾਹਿਬ ਹਲਕੇ ਵਾਲਿਓ, ਤੁਸੀਂ ਉਦੋਂ ਇਤਿਹਾਸ ਸਿਰਜਿਆ, ਸਰਦਾਰ ਸਿਮਰਨਜੀਤ ਸਿੰਘ ਮਾਨ ਸੀ ਜੇਲ੍ਹ ਦੇ ਵਿੱਚ, ਤੇ ਤੁਸੀਂ ਜੇਲ੍ਹ ਵਿੱਚ ਬੈਠਿਆਂ ਨੂੰ ਜਿਤਾ ਕੇ ਤੇ ਇਹ ਦੱਸ ਦਿੱਤਾ ਵੀ ਪੰਥ ਅੱਜ ਵੀ ਖਲੋਤਾ ਹੈ ਤੇ ਦਿੱਲੀ ਨੂੰ ਮੂੰਹ ਤੋੜ ਜਵਾਬ ਦੇ ਸਕਦਾ ਹੈ। ਤੇ ਅੱਜ ਜੇ ਸਾਡੇ ਬੰਦਿਆਂ ਦੇ ਉੱਤੇ NSA ਲਾ ਕੇ ਨੈਸ਼ਨਲ ਸਿਕਿਉਰਿਟੀ ਐਕਟ ਦੇ ਅਧੀਨ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ, ਤੇ ਪੰਜਾਬ ਦੇ ਪੁੱਤਾਂ ਦੀ ਖਾਤਰ ਖਡੂਰ ਸਾਹਿਬ ਹਲਕੇ ਵਾਲਿਓ, ਅੱਜ ਤੁਸੀਂ ਦੁਬਾਰਾ ਇਤਿਹਾਸ ਸਿਰਜ ਦੇਣਾ। ਬੋਲੋ ਬਈ, ਸਿਰਜੋਗੇ ਇਤਿਹਾਸ? ਛੱਡ ਦਈਏ ਜੈਕਾਰਾ, ਬੋਲੇ ਸੋ ਨਿਹਾਲ। ਆਪਾਂ ਦੁਬਾਰਾ ਇਹ ਚੀਜ਼ ਕਰਨ ਦੇ ਲਈ ਆਏ ਹਾਂ। ਹੁਣ ਇੱਥੇ ਬੜੀ ਗੱਲ ਅਗਲੀ ਸਮਝਣ ਵਾਲੀ ਹੈ, ਜਦੋਂ ਇਸ ਤਰੀਕੇ ਦਾ ਮਾਹੌਲ ਬਣਦਾ ਹੈ ਨਾ ਤੇ ਸਾਡੇ ਵਿੱਚ ਹੀ ਸਰਕਾਰਾਂ ਸ਼ਰਾਰਤਾਂ ਵੀ ਕਰਦੀਆਂ ਨੇ, ਸਾਡੇ ਵਿੱਚ ਸਰਕਾਰਾਂ ਕਈ ਪ੍ਰਕਾਰ ਦੇ ਬੰਦੇ ਵੀ ਵਾੜਦੀਆਂ ਨੇ, ਬੜਾ ਸੁਚੇਤ ਹੋਣ ਦੀ ਲੋੜ ਹੈ। ਤੇ ਦੂਜੀ ਮੈਂ ਸਤਿਕਾਰਯੋਗ ਵੀਰ ਆ ਗਏ ਨੇ, ਬੁਲਾਰੇ ਸਾਰੇ ਹੀ ਨੇ, ਜਿੱਥੇ ਸਰਦਾਰ ਹਰਪਾਲ ਸਿੰਘ ਬਲੇਰ, ਸਾਰੇ ਤੁਸੀਂ ਜਾਣਦੇ ਹੋ, ਪਹਿਲਾਂ ਇਸੇ ਹਲਕੇ ਦੇ ਵਿੱਚੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ ਉਹਨਾਂ ਨੇ ਉਮੀਦਵਾਰੀ ਦੇ ਕੈਂਡੀਡੇਟ ਐਲਾਨੇ ਗਏ, ਪਰ ਜਿੱਦਣ ਹੀ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਅਨਾਉਂਸ ਹੋਇਆ, ਇਹਨਾਂ ਨੇ ਨਾਲ ਦੀ ਨਾਲ ਮੈਦਾਨ ਵਿਹਲਾ ਕਰ ਦਿੱਤਾ। ਕਹਿਣ ਲੱਗੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਮੈਂ ਸਮਰਥਨ ਦੇਣਾ ਵਾਂ, ਚੋਣ ਪ੍ਰਚਾਰ ਕਰਾਂਗਾ। ਇੱਥੇ ਇਹਨਾਂ ਦੇ ਵੀ ਧੰਨਵਾਦੀ ਹਾਂ।